ਲੱਗਾ ਹੋਣ ਦੇਖੋ ਸੂਰਜ ਅਸਤ ਲੋਕੋ, ਕਰ ਲਓ ਰੋਸ਼ਨੀ ਦਾ ਬੰਦੋਬਸਤ ਲੋਕੋ। ਲੱਗਾ ਹੋਣ ਦੇਖੋ ਸੂਰਜ ਅਸਤ ਲੋਕੋ, ਕਰ ਲਓ ਰੋਸ਼ਨੀ ਦਾ ਬੰਦੋਬਸਤ ਲੋਕੋ। ਸਾਡੀ ਜੂਨ ਉਹੀ ਲੰਘ ਗਏ ਇਥੋਂ, ਕਿੰਨੇ ਜਨਵਰੀ ਅਤੇ ਅਗਸਤ ਲੋਕੋ। ਜਿਉਂਦੇ ਲੋਕ ਵੀ ਹੁਣ ਤਾਂ ਪਥਰਾਉਣ ਲੱਗੇ, ਲਓ ਮੁਬਾਰਕਾਂ ਬੁੱਤ ਪਰਸਤ ਲੋਕੋ। ਉਧਰ ਚੰਦ ਸੂਰਜ ਨਰਦਾਂ ਬਣਨ ਲੱਗੇ, ਨਿੱਕੀ ਜਿਹੀ ਸ਼ਤਰੰਜ ਵਿੱਚ ਮਸਤ ਲੋਕੋ। ਕੋਈ ਸਤਰ ਲਿਖਿਓ ਸਾਡੇ ਵਾਸਤੇ ਵੀ, ਐ ਪ੍ਰਚੰਡ ਕਵੀਓ ਸਿੱਧ ਹਸਤ ਲੋਕੋ। ਕੋਈ ਪੰਧ ਲੱਭੋ, ਕੋਈ ਪੈਰ ਪੁੱਟੋ, ਉੱਠੋ ਡਿੱਗਿਓ ਢੱਠਿਓ ਪਸਤ ਲੋਕੋ। ਬਣੋ ਵਾਕ ਸੱਚੇ, ਬਣੋ ਸਾਕ ਸੱਚੇ, ਲਫ਼ਜ਼ੋਂ ਬਿਖਰਿਓ ਤੇ ਅਸਤ ਬੇਅਸਤ ਲੋਕੋ। ਲਫ਼ਜ਼ੋਂ ਬਿਖਰਿਓ ਤੇ ਅਸਤ ਬੇਅਸਤ ਲੋਕੋ।